Dallewal ਦੀ ਸਿਹਤ ਨੂੰ ਲੈ ਕੇ ਬੀਤੀ ਰਾਤ ਸਮੁੱਚੇ ਪੰਜਾਬ ਦੇ ਵਿੱਚ ਫੁੱਲ ਸਾਹਿਬ ਇੱਕ ਅਫਵਾਹ ਫੈਲਦੀ ਹੈ ਕਿ ਉਹਨਾਂ ਦੀ ਸ਼ਹਾਦਤ ਹੋ ਗਈ। ਵਾਰ-ਵਾਰ ਫੋਨ ਆਉਂਦੇ ਨੇ, ਸਾਡੇ ਤੱਕ ਵੀ ਬਹੁਤ ਸਾਰੀਆਂ ਕਾਲਸ ਪਹੁੰਚੀਆਂ। ਤਾਂ ਹੁਣ ਜਿਹੜੀ ਮੌਜੂਦਾ ਸਥਿਤੀ ਹੈ Dallewal ਦੀ, ਉਹ ਕੀ ਸਥਿਤੀ?
ਦੇਖੋ ਜੀ, ਸਾਰੀ ਰਾਤ ਉਹਨਾਂ ਦੇ 2:30 ਵਜੇ ਤੱਕ ਸਾਨੂੰ ਵੀ ਐਂ ਸੀਗਾ ਵੀ ਸ਼ਾਇਦ ਉਹਨਾਂ ਦਾ ਅੱਜ ਇਹ ਆਖਰੀ ਦਿਨ ਹੋਵੇ, ਤੇ 2:30 ਵਜੇ ਉਹਨਾਂ ਦਾ ਜਿਹੜਾ ਬੀਪੀ ਹੈ ਉਹ ਥੋੜ੍ਹਾ ਜਿਹਾ ਸਟੇਬਲ ਹੋਇਆ ਤੇ ਉਸ ਤੋਂ ਬਾਅਦ ਉਹ ਸੁੱਤਿਆ ਥੋੜ੍ਹਾ ਕਹਿਣਾ, ਮਤਲਬ ਇਹ ਪੂਰੀ ਨਾਜ਼ੁਕ ਤੋਂ ਨਾਜ਼ੁਕ ਆਪਾਂ ਹਾਲਤ ਕਹਿ ਸਕਦੇ ਹਾਂ। ਤੇ ਹੁਣ ਵੀ ਭਾਵੇਂ ਇੱਕ ਵਾਰੀ ਸਟੇਬਲ ਹੋ ਗਈ, ਪਰ ਐ ਨਹੀਂ ਪਤਾ ਵੀ ਰਾਤ ਨੂੰ ਦੁਬਾਰੇ ਫੇਰ ਉਹੋ ਜਿਹੀ ਹੋ ਜੇ। ਸੋ ਇਸ ਕਰਕੇ ਉਹਨਾਂ ਦਾ ਜਿਹੜਾ ਦ੍ਰਿੜ ਉਹਨਾਂ ਦਾ ਹੈਗਾ ਸੰਕਲਪ ਬਈ ਜੋ ਉਹਨਾਂ ਨੇ ਜਿੱਦੇ ਬੈਠੇ ਸੀ ਉਦੋਂ ਹੀ ਕਿਹਾ ਸੀਗਾ ਵੀ ਦੋ ਕੋਈ ਰਸਤਾ ਨਹੀਂ, ਜਾਂ ਤਾਂ ਮੇਰਾ ਮਰਨ ਵਰਤ ਮੰਗਾਂ ਦਾ ਨਿਪਟਾਰਾ ਹੋ ਕੇ ਉਹ ਖਤਮ ਹੋਊਗਾ, ਬੰਦ ਹੋਊਗਾ, ਜਾਂ ਮੇਰੇ ਮਰਨ ਤੋਂ ਬਾਅਦ ਬੰਦ ਹੋਊਗਾ, ਤੀਜਾ ਕੋਈ ਰਸਤਾ ਨਹੀਂ। ਤੇ ਪਰ ਹਜੇ ਜਿਹੜਾ ਸਰਕਾਰ ਹੈ, ਕੇਂਦਰ ਸਰਕਾਰ ਹੈ, ਕਿਉਂਕਿ ਸਾਰਾ ਇਹ ਐਮਐਸਪੀ ਵਾਲੀ ਮੰਗ ਹੈ ਜਾਂ ਦੂਜੀਆਂ ਮੰਗਾਂ, ਉਹ ਤਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਹੈ, ਪਰ ਕੇਂਦਰ ਸਰਕਾਰ ਦਾ ਹਜੇ ਅਣਦੇਖੀ ਵਾਲਾ ਤੇ ਅੜੀਅਲ ਤੇ ਹੰਕਾਰੀ ਰਵੱਈਏ ਚੱਲ ਰਿਹਾ।
ਹੁਣ ਸਥਿਤੀ ਕਿੱਦਾਂ ਦੀ ਹੈ, ਮੌਜੂਦਾ ਸਥਿਤੀ? ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ ਤਾਂ ਉਸ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਵਿੱਚ ਡਾਕਟਰ ਵੀ ਆਏ ਸੀ ਜਿਹੜੇ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਵਾਲੇ।
ਮੈਂ ਉਹਨਾਂ ਨੇ ਬਿਲਕੁਲ
ਹੁਣ ਕੀ ਸਥਿਤੀ ਹੈ?
ਉਹਨਾਂ ਨੇ ਅਵਤਾਰ ਸਿੰਘ ਨੇ ਦੱਸਿਆ ਵੀ ਇੱਕ ਵਾਰੀ ਭਾਵੇਂ ਉਹ ਥੋੜ੍ਹਾ ਜਿਹਾ ਮਤਲਬ ਸਟੇਬਲ ਹੋ ਗਏ, ਪਰ ਉਹ ਖਤਰੇ ਦੇ ਅਧੀਨ ਹੀ ਆ ਅਜੇ ਤੱਕ, ਉਹਨਾਂ ਦੀ ਹਾਲਤ ਖਤਰੇ ਅਧੀਨ ਹੀ ਹੈ। ਦੁਬਾਰੇ ਵੀ ਉਹਨਾਂ ਦਾ ਉਸੇ ਜਿਹੜਾ ਬੀਪੀ ਹੈ ਜਿਹੜਾ ਜਿੰਨਾ ਡਾਊਨ ਚਲਿਆ ਜਾਂਦਾ, ਉਹਨਾਂ ਦਾ ਪਲਸ ਪਲਸ ਰੇਟ ਆ ਜਿਹੜਾ ਧੜਕਣ ਹੈ ਉਹ ਜਿੰਨੀ ਡਾਊਨ ਚਲੀ ਜਾਂਦੀ ਹੈ, ਤੇ ਉਹਦੇ ਤੋਂ ਐਂ ਕਹਿੰਦਾ ਵੀ ਉਹਨੂੰ ਆਪਾਂ ਖਤਰੇ ਵਾਲੀ ਹਾਲਤ 'ਚ ਹੀ ਕਹਾਂਗੇ।
ਜੁੜੇ ਨੇ ਸਾਡੇ ਨਾਲ Surjit Singh Phool ਜੀ, ਵੱਡੇ ਕਿਸਾਨ ਆਗੂ ਨੇ। ਗੱਲਬਾਤ ਕਰਦੇ ਹਾਂ ਕਿ ਬੀਤੀ ਰਾਤ ਜਗਜੀਤ ਸਿੰਘ Dallewal ਦੀ ਜਿਸ ਤਰ੍ਹਾਂ ਸਿਹਤ ਅਚਾਨਕ ਵਿਗੜ ਜਾਂਦੀ ਹੈ ਤਾਂ ਸਮੁੱਚੇ ਪੰਜਾਬ ਦੇ ਵਿੱਚ ਅਫਵਾਹਾਂ ਦਾ ਬਾਜ਼ਾਰ ਇੱਕਦਮ ਗਰਮ ਹੋ ਜਾਂਦਾ ਹੈ। ਤਾਂ Surjit Singh Phool ਨੂੰ ਪੁੱਛਦੇ ਹਾਂ ਕਿ ਹੁਣ ਜਿਹੜੀ ਹਾਲਾਤ ਨੇ ਜਗਜੀਤ ਸਿੰਘ Dallewal ਦੇ, ਉਹ ਕਿਸ ਤਰ੍ਹਾਂ ਦੇ ਨੇ? Dallewal ਦੀ ਸਿਹਤ ਨੂੰ ਲੈ ਕੇ ਬੀਤੀ ਰਾਤ ਸਮੁੱਚੇ ਪੰਜਾਬ ਦੇ ਵਿੱਚ ਫੂਲ ਸਾਹਿਬ ਇੱਕ ਅਫਵਾਹ ਫੈਲਦੀ ਹੈ ਕਿ ਉਹਨਾਂ ਦੀ ਸ਼ਹਾਦਤ ਹੋ ਗਈ ਹੈ। ਵਾਰ-ਵਾਰ ਫੋਨ ਆਉਂਦੇ ਨੇ, ਸਾਡੇ ਤੱਕ ਵੀ ਬਹੁਤ ਸਾਰੀਆਂ ਕਾਲਸ ਪਹੁੰਚੀਆਂ। ਤਾਂ ਹੁਣ ਜਿਹੜੀ ਮੌਜੂਦਾ ਸਥਿਤੀ ਹੈ Dallewal ਦੀ, ਉਹ ਕੀ ਸਥਿਤੀ?
ਦੇਖੋ ਜੀ, ਸਾਰੀ ਰਾਤ ਉਹਨਾਂ ਦੇ 2:30 ਵਜੇ ਤੱਕ ਸਾਨੂੰ ਵੀ ਐਂ ਸੀਗਾ ਵੀ ਸ਼ਾਇਦ ਉਹਨਾਂ ਦਾ ਅੱਜ ਇਹ ਆਖਰੀ ਦਿਨ ਹੋਵੇ, ਤੇ 2:30 ਵਜੇ ਉਹਨਾਂ ਦਾ ਜਿਹੜਾ ਬੀਪੀ ਹੈ ਉਹ ਥੋੜ੍ਹਾ ਜਿਹਾ ਸਟੇਬਲ ਹੋਇਆ ਤੇ ਉਸ ਤੋਂ ਬਾਅਦ ਉਹ ਸੁੱਤਿਆ ਥੋੜ੍ਹਾ ਕਹਿਣਾ, ਮਤਲਬ ਇਹ ਪੂਰੀ ਨਾਜ਼ੁਕ ਤੋਂ ਨਾਜ਼ੁਕ ਆਪਾਂ ਹਾਲਤ ਕਹਿ ਸਕਦੇ ਹਾਂ। ਤੇ ਹੁਣ ਵੀ ਭਾਵੇਂ ਇੱਕ ਵਾਰੀ ਸਟੇਬਲ ਹੋ ਗਈ, ਪਰ ਐ ਨਹੀਂ ਪਤਾ ਵੀ ਰਾਤ ਨੂੰ ਦੁਬਾਰੇ ਫੇਰ ਉਹੋ ਜਿਹੀ ਹੋ ਜੇ। ਸੋ ਇਸ ਕਰਕੇ ਉਹਨਾਂ ਦਾ ਜਿਹੜਾ ਦ੍ਰਿੜ ਉਹਨਾਂ ਦਾ ਹੈਗਾ ਸੰਕਲਪ ਬਈ ਜੋ ਉਹਨਾਂ ਨੇ ਜਿੱਦੇ ਬੈਠੇ ਸੀ ਉਦੋਂ ਹੀ ਕਿਹਾ ਸੀਗਾ ਵੀ ਦੋ ਕੋਈ ਰਸਤਾ ਨਹੀਂ, ਜਾਂ ਤਾਂ ਮੇਰਾ ਮਰਨ ਵਰਤ ਮੰਗਾਂ ਦਾ ਨਿਪਟਾਰਾ ਹੋ ਕੇ ਉਹ ਖਤਮ ਹੋਊਗਾ, ਬੰਦ ਹੋਊਗਾ, ਜਾਂ ਮੇਰੇ ਮਰਨ ਤੋਂ ਬਾਅਦ ਬੰਦ ਹੋਊਗਾ, ਤੀਜਾ ਕੋਈ ਰਸਤਾ ਨਹੀਂ। ਸੋ ਉਹਨਾਂ ਨੇ ਬਿਲਕੁਲ ਕੋਈ, ਹੁਣ ਤਾਂ ਡਾਕਟਰਾਂ ਦੀ ਰਿਪੋਰਟ ਆ ਗਈ ਸਾਰੀ, ਖੁਦ ਅਧਿਕਾਰੀਆਂ ਨੇ ਵੀ ਦੇਖ ਲਿਆ ਤੇ ਪਰ ਹਜੇ ਜਿਹੜਾ ਸਰਕਾਰ ਹੈ, ਕੇਂਦਰ ਸਰਕਾਰ ਹੈ, ਕਿਉਂਕਿ ਸਾਰਾ ਇਹ ਐਮਐਸਪੀ ਵਾਲੀ ਮੰਗ ਹੈ ਜਾਂ ਦੂਜੀਆਂ ਮੰਗਾਂ, ਉਹ ਤਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਹੈ, ਪਰ ਕੇਂਦਰ ਸਰਕਾਰ ਦਾ ਹਜੇ ਅਣਦੇਖੀ ਵਾਲਾ ਤੇ ਅੜੀਅਲ ਤੇ ਹੰਕਾਰੀ ਰਵੱਈਆ ਚੱਲ ਰਿਹਾ। ਤੇ ਭਾਵੇਂ ਹੋਰ ਉਹਨਾਂ ਦੀਆਂ ਕੇਂਦਰ ਸਰਕਾਰ ਦੇ ਨੁਮਾਇੰਦੇ ਵੀ ਆਏ ਆ।
ਹੁਣ ਸਥਿਤੀ ਕਿੱਦਾਂ ਦੀ ਹੈ, ਮੌਜੂਦਾ ਸਥਿਤੀ? ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ ਤਾਂ ਉਸ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਵਿੱਚ ਡਾਕਟਰ ਵੀ ਆਏ ਸੀ ਜਿਹੜੇ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਵਾਲੇ।
ਨਾ ਉਹਨਾਂ ਨੇ ਬਿਲਕੁਲ ਹਾਂ, ਉਹਨਾਂ ਨੇ ਅਵਤਾਰ ਸਿੰਘ ਨੇ ਦੱਸਿਆ ਵੀ ਇੱਕ ਵਾਰੀ ਭਾਵੇਂ ਉਹ ਥੋੜ੍ਹਾ ਜਿਹਾ ਮਤਲਬ ਸਟੇਬਲ ਹੋ ਗਏ, ਪਰ ਉਹ ਖਤਰੇ ਦੇ ਅਧੀਨ ਹੀ ਆ ਅਜੇ ਤੱਕ ਵੀ, ਉਹਨਾਂ ਦੀ ਹਾਲਤ ਖਤਰੇ ਅਧੀਨ ਹੀ ਹੈ।
ਹੁਣ ਕੀ ਸਥਿਤੀ ਹੈ ਮੌਜੂਦਾ?
ਦੁਬਾਰੇ ਵੀ ਉਹਨਾਂ ਦਾ ਉਸੇ ਜਿਹੜਾ ਬੀਪੀ ਹੈ ਜਿਹੜਾ ਜਿੰਨਾ ਡਾਊਨ ਚਲਿਆ ਜਾਂਦਾ, ਉਹਨਾਂ ਦਾ ਪਲਸ ਰੇਟ ਆ ਜਿਹੜਾ ਧੜਕਣ ਹੈ ਉਹ ਜਿੰਨੀ ਡਾਊਨ ਚਲੀ ਜਾਂਦੀ ਹੈ, ਤੇ ਉਹਦੇ ਤੋਂ ਐਂ ਕਹਿੰਦਾ ਵੀ ਉਹਨੂੰ ਆਪਾਂ ਖਤਰੇ ਵਾਲੀ ਹਾਲਤ 'ਚ ਹੀ ਕਹਾਂਗੇ। ਤੇ ਗੱਲ ਮੈਂ ਗੱਲ ਕਰਦਾ ਸੀ ਅਗਲੀ ਵੀ ਇੱਥੇ ਊਂ ਪਤਾ ਲੈਣ ਤਾਂ ਹੁਣ ਅੱਜ ਆ ਪੰਜਾਬ ਵਾਲੇ ਅਧਿਕਾਰੀ ਫੇਰ ਆਏ ਨੇ, ਸਾਰੇ ਮੰਤਰੀ ਆ ਗਏ, ਆਮ ਆਦਮੀ ਪਾਰਟੀ ਦਾ ਜਿਹੜਾ ਪ੍ਰਧਾਨ ਹੈ ਪੰਜਾਬ ਦਾ ਉਹ ਆ ਗਿਆ। ਕੱਲ੍ਹ ਜਿਹੜੀ ਸੁਪਰੀਮ ਕੋਰਟ ਨੇ ਹਾਈ ਪਾਵਰ ਕਮੇਟੀ ਬਣਾਈ ਆ 7 ਮੈਂਬਰੀ, ਉਹ ਨਵਾਬ ਸਿੰਘ ਜਿਹੜੇ ਸਾਬਕਾ ਜੱਜ ਆ ਉਹਨਾਂ ਦੀ ਅਗਵਾਈ 'ਚ, ਉਹ ਆ ਗਈ। ਸੈਂਟਰ ਦਾ ਵੀ ਇੱਕ ਜਿਹੜਾ ਗ੍ਰਹਿ ਵਿਭਾਗ ਦਾ ਅਧਿਕਾਰੀ ਹੈ, ਵੱਡਾ ਡਾਇਰੈਕਟਰ ਹੈ ਉਹ ਮਯੰਕ ਮਿਸ਼ਰਾ ਸ਼ਾਇਦ ਇਹੋ ਜਿਹਾ ਨਾਂ ਹੈਗਾ, ਉਹ ਵੀ ਇੱਕ ਦਿਨ ਪਤਾ ਲੈ ਗਿਆ। ਉਹ ਸਾਰੇ ਹੁਣ ਪਤਾ ਤਾਂ ਫਾਰਮੈਲਿਟੀ ਤਾਂ ਕਰ ਰਹੇ ਵੀ ਸਾਨੂੰ ਚਿੰਤਾ ਹੈਗੀ ਹੈ, ਅਸੀਂ ਪਤਾ ਲੈਣ ਆਏ ਹਾਂ, ਪਰ ਉਹ Dallewal ਸਾਹਿਬ ਨੇ ਤਾਂ ਕਹਿਤਾ ਵੀ ਚਿੰਤਾ ਜੇ ਹੈਗੀ ਹੈ ਫਿਰ ਸਾਨੂੰ ਮੇਰੀ ਜਾਨ ਦੀ, ਫਿਰ ਕੋਈ ਸਟੈਪ ਲਓ ਤੁਸੀਂ ਕੇਂਦਰ ਸਰਕਾਰ ਤੇ, ਪੰਜਾਬ ਸਰਕਾਰ ਕੇਂਦਰ ਸਰਕਾਰ ਤੇ ਦਬਾਅ ਪਾਵੇ। ਇਹਨਾਂ ਦੇ MLA ਹੈ, ਹੁਣ ਤਾਂ 92 ਦੀ ਬਜਾਏ 94 95 ਹੋ ਗਏ, ਉਹ ਦਬਾਅ ਪਾਉਣ, ਕੋਈ ਮਤਾ ਲੈ ਕੇ ਆਉਣ। ਸੋ ਪਰ ਉਹ ਜਿਹੜਾ ਹੈਗਾ ਵੀ ਅਜੇ ਤੱਕਰ ਕੋਈ ਜਿਹੜੀ ਕੱਲ੍ਹ ਵਾਲੀ ਕਮੇਟੀ ਆ ਉਹਨਾਂ ਨੂੰ ਵੀ ਅਸੀਂ ਕਿਹਾ ਸੀਗਾ ਵੀ ਤੁਸੀਂ, ਮੰਤਰੀ ਨੇ ਕਹਿਤਾ ਕੇਂਦਰ ਦੇ ਨੇ ਜਿਹੜਾ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਇੱਕ ਮਿੰਟ 'ਚ ਹੀ, ਵੀ ਅਸੀਂ ਜੇ ਸਾਨੂੰ ਸੁਪਰੀਮ ਕੋਰਟ ਹਦਾਇਤ ਕਰਦੇ ਸਾਨੂੰ ਤਾਂ ਅਸੀਂ ਗੱਲਬਾਤ ਵੀ ਕਰ ਲਈਏ, ਇਹਨਾਂ ਦਾ ਮੰਗਾਂ ਦਾ ਨਿਪਟਾਰਾ ਵੀ ਕਰ ਸਕਦੇ ਹਾਂ। ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਹਾਈ ਪਾਵਰ ਵਾਲੇ ਹੈਗੇ, ਤੁਸੀਂ ਕਹਿ ਦਿਓ ਜੱਜ ਨੂੰ ਵੀ ਭਾਈ ਉਹ ਮੰਗ ਰਹੇ ਆ, ਤੁਸੀਂ ਕਰ ਦਿਓ ਹਦਾਇਤ ਵੀ ਭਾਈ ਜਿਹੜਾ ਪਾਰਲੀਮੈਂਟਰੀ ਕਮੇਟੀ ਨੇ ਰਿਪੋਰਟ ਦਿੱਤੀ ਹੈ 31 ਮੈਂਬਰੀ ਨੇ, ਉਹ ਤਾਂ ਲਾਗੂ ਕਰ ਦਿਓ ਘੱਟੋ ਘੱਟ। ਸੋ ਇਸ ਕਰਕੇ ਪਰ ਹਜੇ ਅਮਲ ਦੇ ਵਿੱਚ ਕੁਛ ਨਹੀਂ ਹੋ ਰਿਹਾ, ਇਕੱਲੀਆਂ ਹਮਦਰਦੀ ਸਾਰਿਆਂ ਦੀ ਫੋਕੀ ਹਮਦਰਦੀ ਜਤਾ ਰਹੇ ਆ।
ਫੂਲ ਸਾਹਿਬ, ਜਿਹੜੇ ਪ੍ਰੋਗਰਾਮ ਦਿੱਤੇ ਗਏ ਨੇ ਅੱਜ 10 ਵਾਲਾ ਆ, 13 ਵਾਲਾ ਆ ਤੇ 26 ਵਾਲਾ, ਉਹਦੀ ਸਮੀਖਿਆ ਕਰਿਓ।
ਹਾਂ ਹਾਂ, ਉਹਦਾ ਜੀ ਪ੍ਰੋਗਰਾਮ ਤਾਂ ਜਿਹੜਾ ਇਹਨਾਂ ਦਾ ਅੜੀਅਲ ਰਵੱਈਆ ਹੈਗਾ ਮੋਦੀ ਸਰਕਾਰ ਦਾ, ਉਹਦੇ ਖਿਲਾਫ ਹੀ ਹੈ। ਜਿਵੇਂ 30 ਵਾਲਾ ਸੀਗਾ ਪੰਜਾਬ ਬੰਦ ਵਾਲਾ, ਉਦੋਂ ਬਾਅਦ 4 ਜਨਵਰੀ ਵਾਲਾ ਜਿਹੜਾ ਇੱਥੇ ਖਨੌਰੀ ਬਾਰਡਰ ਤੇ ਕਿਸਾਨ ਮਹਾਪੰਚਾਇਤ ਵਾਲਾ ਹੈਗਾ, ਉਹਦੀ ਲਗਾਤਾਰਤਾ ਦੇ ਵਿੱਚ ਹੀ ਅਗਲੇ ਪ੍ਰੋਗਰਾਮ ਦਿੱਤੇ ਗਏ ਨੇ। 10 ਵਾਲਾ ਪ੍ਰੋਗਰਾਮ ਹੈ, ਇੱਕ 13 ਤਰੀਕ ਨੂੰ ਲੋਹੜੀ ਵਾਲੇ ਦਿਨ ਪ੍ਰੋਗਰਾਮ ਹੈ, ਇੱਕ 26 ਜਨਵਰੀ ਨੂੰ ਜਿੱਦੇ ਇਹ ਸੰਵਿਧਾਨ ਦਿਵਸ ਮਨਾਉਂਦੇ ਆ ਵੀ ਸਾਡਾ ਅਸੀਂ ਸੰਵਿਧਾਨਕ ਆਜ਼ਾਦੀ ਮਿਲੀ ਆ ਸਾਨੂੰ, ਅਸੀਂ ਸੰਵਿਧਾਨ ਆਪਦਾ ਲਾਗੂ ਕੀਤਾ। ਇਹ ਤਿੰਨੇ ਦਿਨਾਂ ਤੇ ਅਸੀਂ ਪ੍ਰੋਗਰਾਮ ਦਿੱਤੇ ਆ। ਤੇ ਅਸੀਂ ਕਿਹਾ ਲੋਕਾਂ ਨੂੰ ਵੀ ਜਿਵੇਂ ਤੁਸੀਂ 30 ਵਾਲੇ ਬੰਦ 'ਚ ਸ਼ਮੂਲੀਅਤ ਕੀਤੀ ਆ ਸਾਰੇ ਪੰਜਾਬ ਨੇ, ਤੇ ਉਵੇਂ ਹੀ ਜਿਹੜਾ ਜਿਵੇਂ 4 ਜਨਵਰੀ ਨੂੰ ਕੀਤੀ ਆ, ਉਵੇਂ ਜਿਹੜੇ ਆਉਣ ਵਾਲੇ 3 ਦਿਨਾਂ ਦੇ ਪ੍ਰੋਗਰਾਮ ਹੈ ਉਹਨਾਂ ਦੇ ਵਿੱਚ ਵੀ ਇਉਂ ਹੀ ਸ਼ਮੂਲੀਅਤ ਕਰੋ, ਤਾਂ ਕਿ ਜਿਹੜਾ ਕੇਂਦਰ ਸਰਕਾਰ ਦੇ ਜਿਹੜਾ ਥੋੜਾ ਘਣਾ ਅਸਰ ਹੋ ਸਕੇ। ਸਾਨੂੰ ਪਤਾ ਵੀ ਸਾਡੀਆਂ ਅਪੀਲਾਂ ਨਾਲ ਨਹੀਂ ਅਸਰ ਹੋਣਾ, ਬੇਨਤੀਆਂ ਦੇ ਅਸਰ ਨਹੀਂ ਹੋਣਾ। ਜਦੋਂ ਪੰਜਾਬ ਦੇ ਲੋਕ ਉੱਠੇ, ਹਰਿਆਣਾ ਉੱਠਿਆ, ਜਿਵੇਂ 30 ਤਰੀਕ ਨੂੰ ਉੱਠੇ ਆ, ਉਹਨਾਂ ਦਾ ਅਸਰ ਹੋਣਾ ਉਹਨਾਂ ਦਾ।
ਤਾਂ ਇਹ ਸਨ Surjit Singh Phool, ਜਿਨ੍ਹਾਂ ਨੇ ਜਿੱਥੇ ਜਗਜੀਤ ਸਿੰਘ Dallewal ਦੀ ਮੌਜੂਦਾ ਹਾਲਾਤ ਨੂੰ ਲੈ ਕੇ ਚਰਚਾ ਕੀਤੀ ਹੈ, ਉੱਥੇ ਹੀ 10, 13 ਤੇ 26 ਤਰੀਕ ਨੂੰ ਹੋਣ ਵਾਲੇ ਪ੍ਰੋਗਰਾਮਾਂ ਦੇ ਬਾਰੇ ਵੀ ਵਿਸਤਾਰ ਦੇ ਵਿੱਚ ਦੱਸਿਆ। ਤੁਸੀਂ the unmute ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੋਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।